ਉਹਨਾਂ ਨੇ ਪਤਾ ਨਹੀਂ ਕਿਸ ਤਰ੍ਹਾਂ ਦਾ ਕੋਈ ਇੰਜੈਕਸ਼ਨ ਦਿੱਤਾ ਬੇਟੀ ਨੂੰ, ਕੁਝ ਹੀ ਮਿੰਟਾਂ ਦੇ ਵਿੱਚ ਹੀ ਲੜਕੀ ਦਾ ਰੰਗ ਨੀਲਾ ਹੋ ਗਿਆ। ਜਿਹੜਾ ਬੱਚਾ ਸੀ ਪੇਟ 'ਚ, ਉਹਦੀ ਵੀ ਉੱਥੇ ਡੈਥ ਹੋ ਗਈ। ਵੀ ਆਪਰੇਸ਼ਨ ਵੀ ਨਹੀਂ ਕਰਨ ਪਾਏ, ਉਸ ਤੋਂ ਪਹਿਲਾਂ ਹੀ ਦੋਵੇਂ ਬ- ਜਣਿਆਂ ਦੀ ਡੈਥ ਹੋ ਗਈ।
ਆਪਾਂ ਇੰਜ ਕਹਿ ਸਕਦੇ ਵੀ ਪੰਜ ਤੋਂ ਦਸ ਮਿੰਟ ਦੇ ਵਿੱਚ ਹੀ ਐਡੇ ਕਰਪਟ ਡਾਕਟਰ ਤੇ ਐਡੇ ਹੰਕਾਰੀ ਡਾਕਟਰ, ਮੈਂ ਕਹਿੰਦਾ ਵੀ ਇਹੋ ਜਿਹੇ ਹਸਪੀਟਲ ਨੂੰ ਬੰਦ ਕਰ ਦੇਣਾ ਚਾਹੀਦਾ ਵਾ।
ਕੱਲ ਪ੍ਰੀਤ ਹਸਪੀਟਲ ਤਲਵੰਡੀ ਰੋਡ ਤੇ ਜੋ ਸਥਿਤ ਹੈ, ਉੱਥੇ ਦੋ ਮਾਸੂਮ ਜਾਨਾਂ ਜੋ ਕਿ ਡਾਕਟਰ ਦੀ ਅਣਗਹਿਲੀ ਕਰਕੇ ਗਈਆਂ ਹਨ ਗਈਆਂ ਹਨ ਤੇ ਅਸੀਂ ਉੱਥੇ ਸੰਪਰਕ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹਨਾਂ ਨਾਲ ਸੰਪਰਕ ਨਹੀਂ ਹੋਇਆ, ਕਿਉਂਕਿ ਉੱਥੇ ਕੋਈ ਵੀ ਡਾਕਟਰ ਜਾਂ ਸਟਾਫ ਨਰਸ ਨਹੀਂ ਸੀ। ਹਸਪੀਟਲ ਬਿਲਕੁਲ ਖਾਲੀ ਪਿਆ ਹੋਇਆ ਸੀ। ਤਾਂ ਉਸ ਅਸੀਂ ਪਰਿਵਾਰ ਤੱਕ ਪਹੁੰਚ ਕੀਤੀ ਤਾਂ ਉਹਨਾਂ ਨਾਲ ਗੱਲਬਾਤ ਕੀਤੀ। ਆਓ ਸੁਣਾਉਂਦੇ ਹਾਂ ਤੁਹਾਨੂੰ ਉਸ ਪਰਿਵਾਰ ਦੀ ਗੱਲਬਾਤ।
ਹਾਂਜੀ ਪ੍ਰਧਾਨ ਜੀ, ਅੱਜ ਕੀ ਹੋਇਆ ਹੈ? ਕੀ ਰੌਲਾ ਇਹ?
ਸਰ, ਕੱਲ ਸਾਡੀ ਬੇਟੀ ਸਪਨਾ, ਜਿਸ ਦੀ ਇੱਕ ਸਾਲ ਪਹਿਲਾਂ ਹੀ ਮੈਰਿਜ ਹੋਈ ਸੀਗੀ, ਉਹ ਪ੍ਰੈਗਨੈਂਟ ਸੀ। ਅਸੀਂ ਪ੍ਰੋਪਰਲੀ ਇਲਾਜ ਡਾਕਟਰ ਮਨਪ੍ਰੀਤ ਕੋਲੋਂ ਕਰਾਉਂਦੇ ਰਹੇ, ਟਾਈਮ ਟੂ ਟਾਈਮ ਚੈੱਕਅਪ ਕਰਾਉਂਦੇ ਰਹੇ, ਪਰ ਉਹਨਾਂ ਨੇ ਕੱਲ ਦੀ ਡੇਟ ਕਿਹਾ ਵੀ ਅੱਜ ਡਿਲੀਵਰੀ ਡੇਟ ਹੈ ਤਾਂ ਤੁਸੀਂ ਬੇਟੀ ਨੂੰ ਲੈ ਆਇਓ। ਬੇਟੀ ਬਿਲਕੁਲ ਤੰਦਰੁਸਤ, ਘਰੋਂ ਹੱਸਦੀ ਖੇਡਦੀ ਗਈ ਆ, ਕਿਸੇ ਤਰ੍ਹਾਂ ਦੇ ਕੋਈ ਪ੍ਰੋਬਲਮ ਨਹੀਂ ਸੀ ਉਸ ਨੂੰ, ਕੋਈ ਦਰਦ, ਕੋਈ ਤਕਲੀਫ। ਜਦੋਂ ਹਸਪੀਟਲ 'ਚ ਗਈ, ਡਾਕਟਰ ਨੇ ਕਹਿੰਦੀ ਵੀ ਇਸ ਦਾ ਆਪਰੇਟ ਕਰਾਂਗੇ ਤੇ ਸਮਾਨ ਲਿਆਓ। ਅਸੀਂ ਕਿੱਟ ਲੈਣ ਚਲੇ ਗਏ, ਕਿੱਟ ਲੈ ਕੇ ਦੇਤੀ ਸਮਾਨ ਦੀ। ਉਹਨਾਂ ਨੇ ਪਤਾ ਨਹੀਂ ਕਿਸ ਤਰ੍ਹਾਂ ਦਾ ਕੋਈ ਇੰਜੈਕਸ਼ਨ ਦਿੱਤਾ ਬੇਟੀ ਨੂੰ, ਕੁਝ ਹੀ ਮਿੰਟਾਂ ਦੇ ਵਿੱਚ ਹੀ ਲੜਕੀ ਦਾ ਰੰਗ ਨੀਲਾ ਹੋ ਗਿਆ। ਜਿਹੜਾ ਬੱਚਾ ਸੀ ਪੇਟ 'ਚ, ਉਹਦੀ ਵੀ ਉੱਥੇ ਡੈਥ ਹੋ ਗਈ। ਵੀ ਆਪਰੇਸ਼ਨ ਵੀ ਨਹੀਂ ਕਰਨ ਪਾਏ, ਉਸ ਤੋਂ ਪਹਿਲਾਂ ਹੀ ਦੋਵੇਂ ਬ- ਜਣਿਆਂ ਦੀ ਡੈਥ ਹੋ ਗਈ। ਤੇ ਇਸ ਦੇ ਵਾਸਤੇ ਅਸੀਂ ਕੱਲ ਵੀ ਬੜਾ ਵੱਡਾ ਪ੍ਰੋਟੈਸਟ ਕੀਤਾ ਫਰੀਦਕੋਟ ਵਿੱਚ, ਕਾਫੀ ਰੋਸ ਪ੍ਰਦਰਸ਼ਨ ਕੀਤਾ, ਧਰਨੇ ਵੀ ਲਾਏ। ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਕਿ ਵੀ ਹਰ ਗੱਲ ਤੇ ਅਸੀਂ ਤੁਹਾਡੇ ਨਾਲ ਆ ਤੇ ਜੋ ਵੀ ਬਣਦੀ ਕਾਰਵਾਈ ਹੈ ਅਸੀਂ ਉਸਦੇ ਡਾਕਟਰ ਦੇ ਵਿਰੁੱਧ ਕਰਾਂਗੇ ਤੇ ਆਪਾਂ ਨੂੰ ਮੈਡੀਕਲ ਰਿਪੋਰਟ ਜਿਹੜੀ ਆ ਜਾਵੇ। ਤੇ ਅਸੀਂ ਫੇਰ ਵੀ ਪ੍ਰਸ਼ਾਸਨ ਨੂੰ ਤੁਹਾਡੇ ਚੈਨਲ ਰਾਹੀਂ ਵੀ ਇੱਕ ਵਾਰੀ ਫੇਰ ਪੁਰਜੋਰ ਅਪੀਲ ਵੀ ਕਰਦੇ ਹਾਂ ਤੇ ਵਾਰਨਿੰਗ ਵੀ ਕਰਦੇ ਹਾਂ। ਅਪੀਲ ਆ ਕਰਦੇ ਹਾਂ ਕਿ ਵੀ ਜਿੰਨਾ ਵੀ ਹੋ ਸਕੇ ਇਨਸਾਫ ਕਰਾਓ, ਬਣਦੀ ਜਿਹੜੀ ਕਾਰਵਾਈ ਹੈ ਡਾਕਟਰ ਮਨਪ੍ਰੀਤ ਤੇ ਕੀਤੀ ਜਾਵੇ। ਅਗਰ ਜੇ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਪੂਰਾ ਜ਼ਿਲ੍ਹਾ ਹੀ ਨਹੀਂ, ਪੂਰਾ ਪੰਜਾਬ ਬੰਦ ਕਰਾਂਗੇ।
ਨਹੀਂ, ਡਾਕਟਰ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ ਜੀ, ਡਾਕਟਰ ਉੱਥੇ ਛੱਡ ਕੇ ਭੱਜ ਗਿਆ ਆਪਣੀ ਕਲੀਨਿਕ ਤੋਂ, ਡਾਕਟਰ ਨਹੀਂ ਮਿਲੇ ਸਾਨੂੰ।
ਉਹਨਾਂ ਦੇ ਅਹ, ਕੋਈ ਕੋਈ ਸਟਾਫ ਹੈ ਨਹੀਂ ਸਰ?
ਨਹੀਂ, ਉਹਨਾਂ ਦੇ ਜਿਹੜੇ ਯੂਨੀਅਨ ਸੀ ਡਾਕਟਰਾਂ ਦੀ, ਡਾਕਟਰ ਬਰਾੜ ਤੇ ਡਾਕਟਰ ਹੋਰ ਆਏ ਸੀਗੇ, ਉਹਨਾਂ ਨੇ ਗੱਲ ਕੀਤੀ ਹੈ ਕੋਤਵਾਲੀ ਚ ਆ ਕੇ ਸਾਡੇ ਨਾਲ, ਪਰ ਉਹ ਸਾਰੇ ਉਹ ਕਹਿੰਦੇ ਸਾਨੂੰ ਆਪ ਨਹੀਂ ਪਤਾ ਲੱਗ ਰਿਹਾ ਕਿ ਵੀ ਡੈਥ ਕਿਵੇਂ ਹੋ ਗਈ। ਅਸੀਂ ਕਿਹਾ ਜੀ ਤੁਸੀਂ ਡਾਕਟਰ ਹੋ, ਤੁਹਾਨੂੰ ਨਹੀਂ ਪਤਾ, ਸਾਨੂੰ ਕਿਵੇਂ ਪਤਾ ਹੋਏਗਾ? ਤੇ ਅਸੀਂ ਕਹਿੰਦੇ ਵੀ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ। ਉਹ ਕਹਿੰਦੇ ਬਿਲਕੁਲ ਜੀ, ਜੇ ਰਿਪੋਰਟ ਆ ਗਈ, ਅਸੀਂ ਯੂਨੀਅਨ ਦੇ ਤੌਰ ਤੇ ਵੀ, ਡਾਕਟਰਾਂ ਦੀ ਯੂਨੀਅਨ ਵੀ, ਉਹ ਕਹਿੰਦੇ ਅਸੀਂ ਤੁਹਾਡੇ ਨਾਲ ਖੜਾਂਗੇ, ਨਾ ਕਿ ਉਹਦੇ ਨਾਲ ਖੜਾਂਗੇ।
ਹਾਂਜੀ ਸੋਤਾ ਸਾਹਿਬ, ਤੁਸੀਂ ਇੱਥੇ ਪਹੁੰਚੇ, ਕੀ ਗੱਲਬਾਤ ਹੈ ਸਾਰੀ?
ਪਹਿਲਾਂ ਤਾਂ ਸਰ ਮੈਂ ਦੱਸਣਾ ਚਾਹੁੰਦਾ ਵੀ ਅੱਜ ਜਿਹੜਾ ਅਸੀਂ ਫਰੀਦਕੋਟ ਖੜੇ ਆ, ਇਹ ਆਪਣੀ ਬਲਵੀਰ ਬਸਤੀ ਅੱਠ ਨੰਬਰ ਗਲੀ, ਇਹ ਸਾਡੇ ਭਾਈ ਸਾਹਿਬ ਨੇ ਕਿਸ਼ੋਰ ਕੁਮਾਰ ਜੀ, ਇਹਨਾਂ ਦੀ ਬੇਟੀ ਸਪਨਾ ਜਿਹੜੀ ਕਿ ਪ੍ਰੈਗਨੈਂਟ ਸੀ, ਬਿਲਕੁਲ ਬੇਟੀ ਤੰਦਰੁਸਤ ਸੀ। ਥੋੜੇ ਦਿਨ ਕਹਿੰਦੇ ਪਹਿਲਾਂ ਅਲਟਰਾਸਾਊਂਡ ਵਗੈਰਾ ਚੈੱਕ ਵੀ ਕਰਾਇਆ ਵੀ ਬੱਚਾ ਵੀ ਤੰਦਰੁਸਤ ਆ। ਕੱਲ ਦੀ ਗੱਲ ਆ ਵੀ ਕਹਿੰਦੇ ਵੀ ਮਨਪ੍ਰੀਤ ਹਸਪੀਟਲ ਇੱਥੇ ਆਪਣੇ ਆਪਣੇ ਇੱਥੇ ਪੁਲ ਦੇ ਥੱਲੇ, ਨਵੇਂ ਪੁਲ ਦੇ ਥੱਲੇ ਹਸਪੀਟਲ ਲੈ ਕੇ ਗਏ ਆ। ਆਪਾਂ ਇੰਜ ਕਹਿ ਸਕਦੇ ਵੀ ਪੰਜ ਤੋਂ ਦਸ ਮਿੰਟ ਦੇ ਵਿੱਚ ਹੀ ਐਡੇ ਕਰਪਟ ਡਾਕਟਰ ਤੇ ਐਡੇ ਹੰਕਾਰੀ ਡਾਕਟਰ। ਮੈਂ ਤੇ ਇਹ ਕਹੂੰਗਾ, ਮੈਂ ਬਲਕਾਰ ਸਿੰਘ ਸਹੋਤਾ ਫਰੀਦਕੋਟ ਤੋਂ ਸੀਪੀਆਈ ਮੈਂਬਰ, ਨਾਲ ਮੇਰੇ ਖੜੇ ਨੇ ਨਰੇਗਾ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਕਾਮਰੇਡ ਵੀਰ ਸਿੰਘ ਕੰਮੇਆਣਾ ਜੀ ਔਰ ਇਹ ਪ੍ਰਧਾਨ ਜੀ, ਹੋਰ ਵੀ ਸਾਥੀ ਬਹੁਤ ਖੜੇ ਨੇ। ਮੈਂ ਕਹਿੰਦਾ ਵੀ ਇਹੋ ਜਿਹੇ ਹਸਪੀਟਲ ਨੂੰ ਬੰਦ ਕਰ ਦੇਣਾ ਚਾਹੀਦਾ ਵਾ, ਜਿੱਥੇ ਕਿਸੇ ਦੀ ਜਾਨ ਮਾਲੀ ਦਾ ਕੋਈ ਕੋਈ ਸੁਵਿਧਾ ਹੈ ਹੀ ਨਹੀਂ। ਤੁਸੀਂ ਦੱਸੋ, ਇੱਕ ਹੱਸਦਾ ਵਸਦਾ ਪਰਿਵਾਰ ਉੱਜੜ ਗਿਆ, ਦੋ ਦੋ ਜਾਨਾਂ ਗਈਆਂ। ਤੇ ਉਹ ਜਿਹੜਾ ਪ੍ਰਸ਼ਾਸਨ ਚੋਂ ਇਹੀ ਇਹੀ ਸ਼ਲਾਘਾ ਜੋ ਪ੍ਰਸ਼ਾਸਨ ਕਹਿੰਦਾ, ਜਿਹੜੇ ਇੱਥੋਂ ਦੇ ਮੈਡਮ ਆ ਮਾਨਯੋਗ ਐਸਐਸਪੀ ਸਾਹਿਬ ਪ੍ਰਿਗਿਆ ਜੈਨ ਜੀ, ਉਹਨਾਂ ਨੇ ਭਰੋਸਾ ਤੇ ਦਿੱਤਾ ਵਾ। ਹਾਲਾਂਕਿ ਅਸੀਂ ਕਹਿੰਦੇ ਵੀ ਇਸ ਉਹ ਭਰੋਸੇ ਦੀ ਬਜਾਏ ਤੁਰੰਤ ਕਾਰਵਾਈ ਕਾਰਵਾਈ ਹੋਣੀ ਚਾਹੀਦੀ ਹੈ, ਡਾਕਟਰ ਨੂੰ ਉਹਦੇ ਉਹਦੇ ਅਰੈਸਟ ਕੀਤਾ ਜਾਂਦਾ ਤੇ ਸਾਡਾ ਵੀ ਦਿਲ ਹੌਲਾ ਹੁੰਦਾ, ਸਾਡੇ ਪਰਿਵਾਰ ਦਾ, ਸਾਡੇ ਭੈਣ ਭਰਾ ਦਾ, ਵੀ ਵਾਕਿਆ ਕਿਤੇ ਨਾ ਕਿਤੇ ਐਸਐਸਪੀ ਸਾਹਿਬ ਸਾਡੇ ਨਾਲ ਖੜੇ ਆ। ਪਰ ਹੁਣ ਅਸੀਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦੇ ਆ ਕਿ ਇਹ ਮੇਰਾ ਮੁੱਦਾ ਫਰੀਦਕੋਟ ਦਾ, ਬਲਵੀਰ ਬਸਤੀ ਦਾ ਤੇ ਸਾਡੇ ਇਸ ਭਰਾ ਦੀ ਬੇਟੀ ਦਾ ਨਹੀਂ ਆ, ਇਹ ਮੁੱਦਾ ਹੀ ਪੰਜਾਬ ਲੈਵਲ ਦਾ ਬਣਾ ਦਾਂਗੇ, ਕਿਉਂਕਿ ਇੱਕ ਬੜਾ ਵੱਡਾ ਨੁਕਸਾਨ ਹੋਇਆ, ਇੱਕ ਨੌਜਵਾਨ ਬੱਚਾ ਤੁਰ ਜਾਣਾ, ਇੱਕ ਇੱਕ ਦੋ ਜਾਨਾਂ ਇਹ ਗਈਆਂ, ਇੱਕ ਅਗਲਾ ਘਰ ਉੱਜੜ ਗਿਆ, ਇੱਕ ਇਹ ਉੱਜੜ ਗਏ। ਵੇਖੋ, ਤਿੰਨ ਚਾਰ ਪਰਿਵਾਰ ਦੇ ਹਿਸਾਬ ਨਾਲ ਉੱਜੜਦੇ ਨੇ। ਜਿਹੜਾ ਅਸੀਂ ਪ੍ਰਸ਼ਾਸਨ ਨੂੰ ਫੇਰ ਦੁਬਾਰਾ ਬੇਨਤੀ ਕਰਦੇ ਆ ਵੀ ਜੇ ਤੁਰੰਤ ਕਾਰਵਾਈ ਨਾ ਹੋਈ ਤੇ ਆਉਣ ਵਾਲੇ ਦਿਨ ਵੱਡਾ ਸੰਘਰਸ਼ ਕਰਾਂਗੇ, ਭਾਵੇਂ ਸਾਨੂੰ ਪੰਜਾਬ ਜਾਮ ਕਰਨਾ ਪਵੇ, ਜ਼ਿਲ੍ਹਾ ਜਾਮ ਕਰਨਾ ਪਵੇ। ਪੂਰੀਆਂ ਜਥੇਬੰਦੀਆਂ ਨੂੰ ਆਪ ਜੀ ਚੈਨਲ ਰਾਹੀਂ ਮੈਂ ਬੇਨਤੀ ਵੀ ਕਰੂੰਗਾ ਵੀ ਸਾਥੀਓ, ਜਿੰਨੇ ਵੀ ਸੰਘਰਸ਼ਾਰੀ ਸਾਥੀ ਨੇ, ਜੁਝਾਰੂ ਸਾਥੀ ਨੇ, ਲੜਾਕੂ ਸਾਥੀ ਨੇ, ਇਹ ਵਿਸ਼ਾ ਬੜਾ ਗੰਭੀਰ ਹੈ। ਫਰੀਦਕੋਟ ਤੋਂ ਬਲਵੀਰ ਬਸਤੀ ਗਲੀ ਨੰਬਰ ਅੱਠ, ਸਾਡਾ ਸਹਿਯੋਗ ਕਰੋ ਤਾਂ ਜੋ ਇਹ ਜਿਹੜਾ ਮਨਪ੍ਰੀਤ ਹਸਪੀਟਲ ਆ ਇਹਨੂੰ ਆਪਾਂ ਬੰਦ ਕਰਾ ਸਕੀਏ, ਤਾਂ ਕਿਸੇ ਹੋਰ ਕਿਸੇ ਬੱਚੇ ਦਾ, ਕਿਸੇ ਧੀ ਦਾ, ਕਿਸੇ ਭੈਣ ਦਾ, ਕਿਸੇ ਗਰੋ ਗਊ ਗਰੀਬ ਦਾ ਨੁਕਸਾਨ ਨਾ ਹੋ ਸਕੇ। ਸੋ ਇੰਨੀਆਂ ਬੇਨਤੀਆਂ ਕਰੂੰਗਾ, ਆਉਣ ਵਾਲੇ ਦਿਨ ਤਿੱਖਾ ਸੰਘਰਸ਼ ਕਰਾਂਗੇ। ਪ੍ਰਸ਼ਾਸਨ ਫੇਰ ਬੇਨਤੀ ਆ ਕਿ ਤੁਰੰਤ ਜਿਹੜੀ ਕਾਰਵਾਈ ਅਮਲ ਚ ਲਿਆਂਦੀ ਜਾਵੇ। ਧੰਨਵਾਦ।